ਚਲੋ, ਚਲੋ ਬਸ। ਕਰੋ ਮੂੰਹ ਮਿੱਠਾ।
ਜੈ ਸ਼੍ਰੀ ਰਾਮ।
बोल सियापति रामचंद्र महाराज की जय।
ਜੈਕਾਰਾ ਏ ਵੀਰ ਬਜਰੰਗੀ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
बोल साचे दरबार की जय।
ਇਹਨਾਂ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ। बोल सियापति रामचंद्र महाराज की जय। पवन सुत हनुमान की जय। ਹੋਰ ਤਾਂ ਵਿਛਾਈਆਂ ਚੁੱਕੇ। ਮੈਨੂੰ ਇਹ ਵੀ ਖੁਸ਼ੀ ਹੈ ਕਿ ਇਸ ਤੋਂ ਪਹਿਲੇ ਜਦੋਂ ਰੰਧਾਵਾ ਸਾਹਿਬ ਨੇ ਫਸਟ ਇਲੈਕਸ਼ਨ ਚਾਹੇ ਦੂਸਰਾ ਇਲੈਕਸ਼ਨ ਮਿਲਿਆ ਸੀ, ਤੇ ਉਦੋਂ ਵੀ ਇਹ ਰਾਮ ਮੰਦਿਰ ਭਗਵਾਨ ਦਾ ਉੱਪਰ ਝੰਡਾ ਲਹਿਰਾ ਕੇ ਗਏ ਸੀ। ਔਰ ਅੱਜ ਜਿਹੜੇ ਇਸ ਗੱਲ ਨੂੰ ਜਾਣਦੇ ਨੇ, ਮੈਨੂੰ ਤੇ ਇਹ ਹੋਣਾ ਹੈ, ਇਹ ਡੇਰਾ ਨਿਵਾਸੀਆਂ ਦਾ ਬਹੁਤ ਹੀ ਵੱਡਾ ਉਪਰਾਲਾ ਹੈ ਕਿ ਜੋ ਸੇਵਾ ਆਰੰਭੀ ਗਈ ਹੈ ਸਿਰੇ ਚਾੜ੍ਹਨ ਲਈ। ਜਿੰਨੇ ਮੇਰੇ ਭਗਤ ਜਨ ਇੱਥੇ ਬੈਠੇ ਹਨ, ਲੇਡੀਜ਼ ਬੈਠੀ ਨੂੰ ਪ੍ਰਚਾਰ ਕਰਨਾ ਔਰ ਪ੍ਰਚਾਰ ਕਰਨਾ ਨਾਲ ਜੋ ਵੀ ਕਿਸੇ ਦੀ ਸ਼ਰਧਾ ਮੁਤਾਬਕ ਹੈ, ਉਹ ਇੱਥੇ।
ਅੱਜ ਮੈਨੂੰ ਸ਼੍ਰੀ ਰਾਮ ਮੰਦਿਰ ਦੇ ਵਿੱਚ ਦਰਸ਼ਨ ਕਰਨ ਦਾ, ਮਹਿਲਾਵਾਂ ਦੇ ਨਾਲ ਜਿਹੜਾ ਇੱਥੇ ਪਾਠ ਹੋ ਰਿਹਾ ਸੀ ਔਰ ਕੀਰਤਨ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ, ਆਸ਼ੀਰਵਾਦ ਲਿਆ ਭਗਵਾਨ ਰਾਮ ਦਾ ਕਿ ਹਮੇਸ਼ਾ ਹੀ ਸਾਡੇ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਇਸ ਸਥਾਨ ਤੋਂ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਅਸੀਂ ਹਮੇਸ਼ਾ ਇੱਥੇ ਮੱਥਾ ਟੇਕਦੇ ਰਹੀਏ, ਚਰਨ ਉਹਨਾਂ ਦੇ, ਉਹਨਾਂ ਤੇ ਸੀਸ ਨਿਵਾਉਂਦੇ ਰਹੀਏ। ਔਰ ਨਾਲ ਹੀ ਮੈਂ ਸਾਰੇ ਕਮੇਟੀ ਮੈਂਬਰਾਂ ਨੂੰ, ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹੂੰਗੀ ਕਿ ਜਿਹੜੇ ਵੀ ਕੰਮ ਦੇ ਵਿੱਚ ਤੁਹਾਨੂੰ ਸਾਡੇ ਪਰਿਵਾਰ ਵੱਲੋਂ ਲੋੜ ਹੈ, ਅਸੀਂ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿੱਥੇ ਵੀ ਤੁਹਾਨੂੰ ਜ਼ਰੂਰਤ ਪਏਗੀ, ਇੱਕ ਆਵਾਜ਼ ਦੋਗੇ ਤੇ ਰੰਧਾਵਾ ਪਰਿਵਾਰ ਖੜਾ ਹੈ ਤੁਹਾਡੇ ਨਾਲ।
ਇਹ ਜਿਮਨੀ ਚੋਣਾਂ ਚੱਲ ਰਹੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਧਰਮ ਦਾ ਮਸਲਾ ਹੈ ਜੀ, ਮੈਂ ਇੱਥੇ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦੀ। ਮੈਂ ਆਸ਼ੀਰਵਾਦ ਲੈਣ ਲਈ ਆਈ ਹਾਂ। ਮਿਹਰਬਾਨੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਇਲਾਕਾ ਨਿਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਰਾਮ ਮੰਦਿਰ ਦਾ ਹਾਲ ਬਣਨਾ ਹੈ ਤੇ ਜਤਿੰਦਰ ਮੈਡਮ। ਫਿਰ।